Chahal dairy farm ਤੇ ਸਵਾਗਤ ਹੈ ਜੀ ਸਾਰਿਆਂ ਦਾ। ਤੇ ਅੱਜ ਇੱਕ ਵੀਡੀਓ ਰਾਹੀਂ ਤੁਹਾਨੂੰ ਮੱਝ ਦਿਖਾ ਰਹੇ ਹਾਂ ਜੀ, ਕੋਈ ਆਪਣੇ ਚਾਚੇ ਦੇ ਮੁੰਡੇ ਕੋਲ ਹੀ ਖੜੀ ਆ, ਆਪਣੇ ਘਰ ਦੇ ਕੋਲ ਹੀ। ਤੇ ਬਹੁਤ ਵਧੀਆ ਮੱਝ ਹੈਗੀ। ਦਿਨ ਜਿਹੜੇ ਦੇ ਪੂਰੇ ਹੋ ਗਏ, ਹੁਣ ਸੂਣ ਦੇ ਬਸ ਬਿਲਕੁਲ ਨੇੜੇ, ਸ਼ਾਇਦ ਹਜੇ ਲੈ ਜਾਊਗੀ 5-7 ਦਿਨ ਹੋਰ। ਤੇ ਪੂਰੀ ਵੱਡੀ ਮੱਝ ਹੈ, ਘਰੂ ਮੱਝ ਹੈ ਇਹਨਾਂ ਦੀ। ਬਾਕੀ ਆਪਾਂ ਵੀਰ ਤੋਂ ਲੈਂਦੇ ਹਾਂ ਜਾਣਕਾਰੀ ਇਹਦੇ ਬਾਰੇ। ਹਾਂ ਬਾਈ, ਦੱਸੋ ਕਿਰਾਂ ਕਿਵੇਂ?
ਸਤਿ ਸ੍ਰੀ ਅਕਾਲ ਬਾਈ। ਹਾਂ ਬਈ, ਤੇ ਪਿਛਲੇ ਸੂਏ ਅਸੀਂ 14-15 ਲੀਟਰ ਦੁੱਧ
ਚੋਇਆ ਇਹ ਥੱਲੇ ਘਰੂ ਮੱਝ ਹੈ ਵੀ ਇਹਨਾਂ ਦੀ।
ਹਾਂ। ਘਰੋਂ ਦੀ ਮੈਂਸ ਹੈਗੀ।
ਤੇ ਪਿਛਲੇ ਸੂਏ ਕਹਿੰਦੇ 14 ਤੋਂ 15 ਲੀਟਰ ਸੂਏ ਚੋਇਆ ਦੁੱਧ ਦਾ, ਤੇ ਹੁਣ ਦਿਨ ਪੂਰੇ ਹੋ ਗਏ।
ਦਿਨ ਹੁਣ ਪੂਰੇ ਹੋ ਰਹੇ ਹੈਗੇ, 2-3 ਦਿਨ ਲਊਗੀ ਬਸ ਵੱਧ ਤੋਂ ਵੱਧ।
ਇਹਦਾ ਢਿੱਲਾਂ ਪਈਆਂ ਹੈ, ਲੈ ਜੂ 5-4 ਦਿਨ ਹੋਰ। ਤੇ ਸੀਲ ਮੱਝ ਹੈ ਪੂਰੀ, ਪੂਰੇ ਵੱਡੇ ਕੱਦ ਕਾਠ ਦੀ ਹੈ। ਬਈ ਖੋਲ ਕੇ ਦਿਖਾ ਦੇ ਮਾੜੀ ਜਿਹੀ ਨੂੰ, ਤੋਰ ਕੇ ਦਿਖਾ ਦਈਏ ਆਪਾਂ। ਥਣ ਹਵਾਨੇ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ਼, ਜਿਹਨੂੰ ਲੇਵਾ ਥਣ ਪੂਰੇ ਸਾਫ਼ ਲੱਗੇ ਹੋਏ ਨਾ, ਤੇ ਪੂਰੇ ਵੱਡੇ ਕੱਦ ਕਾਠ ਚ ਆਉਂਦੀ ਹੈ। ਤੇ ਸੀਲ ਮੱਝ ਹੈ ਪੂਰੀ, ਸਿੰਗਾਂ ਸੁੰਗਾਂ ਦੀ ਵਧੀਆ ਚੰਗੀ, ਪਤਲੇ ਪਿੰਡੇ ਦੀ, ਪਤਲੀ ਚਮੜੀ ਦੀ ਮੱਝ ਹੈ, ਦੁੱਧ ਵਾਲੀ ਮੱਝ ਹੈ। ਇਹਨੇ ਕਦੇ ਗਾਹਾਂ ਬੰਨ ਦੇ ਉੱਥੇ ਹੀ ਵਗ ਜਾਂਦੇ। ਬਾਕੀ ਦੇ ਰੇਟ ਬਾਰੇ ਆਪਾਂ ਪੁੱਛਦੇ ਹਾਂ ਬਾਈ ਨੂੰ, ਕੀ ਰੇਟ ਰਹੂਗਾ ਬਾਈ ਇਹਦਾ ਮੱਝ ਦਾ?
ਰੇਟ 1.40 ਹੈ ਵੀਰੇ।
1.40 ਰੇਟ ਆ, ਬਾਕੀ ਮਾਣ ਤਾਨ ਕਰ ਦਿਆਂਗੇ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾਵਾਂਗੇ, ਤੇ ਫੋਨ ਕਰਕੇ ਆਪਣਾ ਕਨੈਕਟ ਕਰ ਸਕਦਾ। ਮੱਝ ਬਹੁਤ ਵਧੀਆ ਘਰੂ ਮੱਝ ਹੈ ਇਹਨਾਂ ਦੀ, ਤੀਜੇ ਸੂਏ ਸੂਗੀ ਹੁਣ ਇਸ ਟਾਈਮ। ਪੂਰੇ ਵੱਡੇ ਕੱਦ ਕਾਠ 'ਚ ਆਉਂਦੀ ਹੈ, ਥਣ ਲੇਵੇ ਦੀ ਬਹੁਤ ਸਾਫ਼ ਹੈਗੀ। ਸੋ ਮਿਲਦੇ ਹਾਂ ਨੈਕਸਟ ਕਦੇ ਵੀਡੀਓ ਨਾਲ ਹੋਰ ਨਾ। ਧੰਨਵਾਦ ਸਾਰਿਆਂ ਦਾ। ਤੇ ਸੱਚ ਆਪਾਂ ਐਡਰੈਸ ਵੀ ਥੋੜ੍ਹਾ ਦੱਸ ਦਈਏ। ਤੇ ਆਪਣਾ ਪਿੰਡ ਹੈ ਕਰਮਗੜ੍ਹ ਔਤਾਂ ਵਾਲੀ, ਤੇ ਜ਼ਿਲ੍ਹਾ ਮਾਨਸਾ ਪੈਂਦਾ ਆਪਾਂ ਨੂੰ, ਮੂਸੇ ਦੇ ਕੋਲ ਹੈਗਾ, ਤਲਵੰਡੀ ਰੋਡ ਦੇ ਉੱਤੇ ਪਿੰਡ ਪੈਂਦਾ ਆਪਣਾ। ਤੇ ਬਾਕੀ ਫੋਨ ਨੰਬਰ ਤੇ ਕਨੈਕਟ ਕਰ ਸਕਦਾ ਕੋਈ। ਠੀਕ ਹੈ ਵੀਰੇ, ਧੰਨਵਾਦ।